ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਲੋਕ ਸਭਾ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਸਿੱਧੂ ਜੀ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਅੱਜ ਭਾਜਪਾ ਲੋਕ ਸਭਾ ਹਲਕਾ ਬਠਿੰਡਾ ਦਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ ਹੈ। ਨਾਲ ਹੀ ਦਫ਼ਤਰ ਦੇ ਉਦਘਾਟਨ ਸਮੇਂ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਭਾਜਪਾ ਵਰਕਰਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਬਾਕੀ ਪਾਰਟੀਆਂ ਚੋਂ ਸਭ ਤੋਂ ਪਹਿਲਾਂ ਭਾਜਪਾ ਵੱਲੋਂ ਚੋਣ ਦਫ਼ਤਰ ਖੋਲ੍ਹਿਆ ਗਿਆ ਹੈ। ਆਓ ਦੇਖਦੇ ਹਾਂ ਟਰੁੱਥਵੇ ਦੀ ਖਾਸ ਰਿਪੋਰਟ।
ਦਫ਼ਤਰ ਦਾ ਉਦਘਾਟਨ ਕੀਤਾ ਹੈ ਤੇ ਸਾਡੀ ਚੋਣ ਮੁਹਿੰਮ ਅੱਜ ਸ਼ੁਰੂ ਹੋਣ ਜਾ ਰਹੀ ਹੈ। ਸਾਥੀਓ, ਜਿਹੜੀ ਸਾਡੀ ਚੋਣ ਮੁਹਿੰਮ ਹੈ, ਅਗਲੇ ਹਫ਼ਤੇ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਕਿ ਕਿਵੇਂ ਭਾਰਤੀ ਜਨਤਾ ਪਾਰਟੀ ਦਾ ਪਿਆਰ, ਭਾਰਤ ਲੋਕਾਂ ਦਾ ਪਿਆਰ ਉੱਡ ਰਿਹਾ ਹੈ। ਔਰ ਇੱਕ ਦਿਨ ਦੇ ਵਿੱਚ ਪੰਜ ਪੰਜ ਸੱਤ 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 ਸਾਡੀਆਂ ਮੀਟਿੰਗਾਂ ਪਲਾਨ ਕੀਤੀਆਂ ਔਰ ਉਹਦੇ ਵਿੱਚ ਤੁਹਾਡੇ ਸਾਰਿਆਂ ਦੇ ਵੱਡੇ ਸਹਿਯੋਗ ਦੀ ਲੋੜ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੱਲ ਵੋਟ ਦੀ ਨਹੀਂ ਹੈ, ਗੱਲ ਸਾਡੇ ਪੰਜਾਬ ਦੀ ਹੈ, ਗੱਲ ਸਾਡੀ ਜਵਾਨੀ ਦੀ ਹੈ, ਗੱਲ ਸਾਡੇ ਮਜ਼ਦੂਰਾਂ ਦੀ ਹੈ, ਗੱਲ ਸਾਡੇ ਕਿਸਾਨਾਂ ਦੀ ਹੈ ਤੇ ਗੱਲ ਸਾਡੇ ਵਪਾਰੀਆਂ ਦੀ ਹੈ।
ਸ਼ਾਮਲ ਵੀ ਹੋ ਜਾਣਗੇ, ਪਰ ਮੁਹਿੰਮ ਦੇ ਵਿੱਚ ਪੂਰੀ ਤਰ੍ਹਾਂ ਲੱਗੇ ਹੋਏ ਨੇ।
ਠੀਕ ਹੈ।
ਬਿਲਕੁਲ ਸਾਡੀ ਸਪੋਰਟ ਕਰ ਰਹੇ ਆ।
ਠੀਕ ਹੈ, ਇੰਟਰਨਲ ਸਪੋਰਟ ਦੇ ਰਹੇ।
ਇੰਟਰਨਲ ਨਹੀਂ, ਐਕਸਟਰਨਲ ਹਰ ਤਰ੍ਹਾਂ ਦੀ ਸਪੋਰਟ ਦੇ ਰਹੇ ਆ, ਆਪਣੇ ਸਾਰੇ ਵਰਕਰਸ ਨੂੰ ਜਗਾ ਰਹੇ ਆ ਕੋਈ ਐਸੀ।
ਠੀਕ ਹੈ, ਠੀਕ ਹੈ। ਕੀ ਲੱਗਦਾ, ਮੁੱਦੇ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਵੀ ਅਹ, ਜਿਹੜਾ ਹੈਗਾ ਬਠਿੰਡਾ ਤੇ ਮਾਨਸਾ ਦੇ ਵਿੱਚ ਜਿਹੜੇ ਰਹਿ ਗਏ ਪੰਦਰਾਂ ਸਾਲਾਂ 'ਚ, ਜਿਹੜੇ ਨਹੀਂ ਹੱਲ ਹੋਏ?
ਕਿਉਂਕਿ ਲੋਕਾਂ 'ਚ ਵਿਚਰ ਰਹੇ ਹੋ ਤੁਸੀਂ ਹੁਣ।
ਦੇਖੋ ਜੀ, ਮੁੱਦੇ ਬਹੁਤ ਹੈ। ਜਿੰਨੀ ਡਿਵੈਲਪਮੈਂਟ ਹੋਈ ਹੈ, ਉਹ ਮੋਦੀ ਗਵਰਨਮੈਂਟ ਵੱਲੋਂ ਕੀਤੀ ਗਈ ਹੈ, ਬੀਜੇਪੀ ਵੱਲੋਂ ਕੀਤੀ ਗਈ ਹੈ। ਬਾਕੀ ਮੁੱਦੇ ਇੱਕ ਇਹ ਹੈਗੇ, ਇੱਕ ਤਾਂ ਪਰਸਨਲ ਕੰਟੈਕਟ ਨਾ ਹੋਣਾ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਦੇਖੋ, ਜਨਰਲ ਇਨਫਰਾਸਟ੍ਰਕਚਰ ਬੀਜੇਪੀ ਵੱਲੋਂ ਬਣਾਇਆ ਜਾ ਰਿਹਾ ਹੈ, ਏਮਸ ਬਣ ਗਿਆ, ਰੋਡਸ ਦਾ ਨੈਟਵਰਕ ਹੋ ਗਿਆ, ਰੇਲਵੇਜ਼ ਦੀ ਇਲੈਕਟ੍ਰੀਫਿਕੇਸ਼ਨ ਹੋ ਗਈ, ਬਾਕੀ ਜਿਹੜੀਆਂ ਵੈਲਫੇਅਰ ਦੀਆਂ ਸਕੀਮਸ ਹੈ, ਅ, ਆਯੁਸ਼ਮਾਨ ਭਾਰਤ ਵਗੈਰਾ ਚੱਲ ਰਹੀਆਂ, ਉਹ ਸਾਰਾ ਕੁਝ ਚੱਲ ਰਿਹਾ ਹੈ। ਬਟ ਉਹਦੇ ਨਾਲ ਨਾਲ ਜਿਹੜਾ ਲੈਕਿੰਗ ਹੈ, ਜਿਹੜੀ ਮੇਨ ਚੀਜ਼ ਲੈਕਿੰਗ ਹੈ, ਉਹ ਹੈਗੀ ਹੈ ਕਿ ਲੋਕਾਂ ਨਾਲ ਪਰਸਨਲ ਕੰਟੈਕਟ ਸਾਡੇ ਐਮਪੀ ਸਾਹਿਬਾ ਦਾ ਨਹੀਂ ਰਿਹਾ ਤੇ ਲੋਕ ਇਸ ਗੱਲ ਤੋਂ ਦੁਖੀ ਨੇ ਵੀ ਜੇ ਕਈ ਕਈ ਵਾਰੀ ਕੋਈ ਨਿੱਜੀ ਸਮੱਸਿਆ ਵੀ ਹੁੰਦੀ ਹੈ, ਕਿਸੇ ਨੇ ਆਪਦਾ ਦੁੱਖ ਵੀ ਰੋਣਾ ਹੁੰਦਾ ਹੈ।
ਹੂੰ
ਜਿਹੜੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਇਲੈਕਸ਼ਨਾਂ ਦੇ ਦੌਰਾਨ ਸਪੋਰਟ ਕਰਿਆ, ਜਿਨ੍ਹਾਂ ਦੇ ਘਰ ਉਹ ਮਹੀਨਾ ਮਹੀਨਾ ਰਹੇ, ਜਾਂ ਉਹਨਾਂ ਦੇ ਮਹੀਨਾ ਮਹੀਨਾ ਉਹਨਾਂ ਦੇ ਘਰਾਂ ਚੋਂ ਬਹਿ ਕੇ ਕੰਪੇਨਾਂ ਚਲਾਈਆਂ, ਉਹ ਬੰਦਿਆਂ ਨੂੰ ਅੱਜ ਤੱਕ ਉਹ ਪਹਿਚਾਣਦੇ ਨਹੀਂ। ਉਹ ਬੰਦੇ ਖੁਦ ਕਹਿੰਦੇ ਆ ਕਿ ਸਾਡੀ ਸਾਨੂੰ ਉਹ ਜਾਣਦੇ ਵੀ ਨਹੀਂ ਬਾਈ ਨੇ, ਪਰ ਉਹਨਾਂ ਦਾ ਘਰ ਵੀ ਵਰਤਿਆ, ਉਹਨਾਂ ਦਾ ਸਾਰਾ ਪਰਿਵਾਰ ਦੀ ਮਿਹਨਤ ਵੀ ਵਰਤੀ, ਪਰ ਉਹ ਜਿਹੜਾ ਕੰਟੈਕਟ ਨਾ ਹੋਣਾ is a very serious thing. ਤੁਸੀਂ ਕਿਵੇਂ ਲੋਕ ਲੋਕ ਕਿਵੇਂ ਸੇਫ ਫੀਲ ਕਰਨਗੇ? ਸਿਕਿਉਰ ਤਾਂ ਬੰਦਾ ਉਦੋਂ ਹੀ ਫੀਲ ਕਰਦਾ ਜਦੋਂ ਤੁਹਾਡੇ ਕੋਲੇ ਆ ਕੇ ਆਪਣੀ ਗੱਲ ਕਹਿ ਸਕੇ ਜਾਂ ਕਹਿ।
ਉਦਘਾਟਨ ਤੇ ਕੀ ਕਹਿਣਾ ਹੈ ਜੀ?
ਅੱਜ ਦਾ ਉਦਘਾਟਨ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਬਠਿੰਡੇ ਦੇ ਵਿੱਚ ਬੀਬਾ ਪਰਮਪਾਲ ਕੌਰ ਜੀ ਦਾ ਅ, ਦਫ਼ਤਰ ਦਾ ਉਦਘਾਟਨ ਕੀਤਾ ਹੈ ਤੇ ਬਹੁਤ ਬਹੁਤ ਮੁਬਾਰਕਬਾਦ ਪਹਿਲਾਂ ਤਾਂ ਸਾਡੀ ਸਾ- ਸਾਡੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਸਾਰੀ ਟੀਮ ਨੂੰ ਤੇ ਬਠਿੰਡਾ ਵਾਸੀਆਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਕੈਂਡੀਡੇਟ ਨੂੰ, ਸਾਡੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ। ਤੇ ਇੱਕ ਇਹ ਸਭ ਤੋਂ ਪਹਿਲਾ ਉਪਰਾਲਾ ਸਾਡਾ ਵੀ ਅਸੀਂ ਸਭ ਤੋਂ ਪਹਿਲਾਂ ਜਿਹੜਾ ਬੀਜੇਪੀ ਦਾ ਦਫ਼ਤਰ ਹੈ, ਸਾਰੇ ਕੈਂਡੀਡੇਟ ਤੋਂ ਪਹਿਲਾਂ ਖੋਲ੍ਹਿਆ ਤੇ ਉਸ ਲਈ ਵੀ ਮੁਬਾਰਕਬਾਦ।